ਜੀ ਸਾਹਿਬ।
ਦੇਖੋ, ਜਿਹੜਾ ਡਰਾਈਵ ਅਗੇਂਸਟ ਡਰੱਗਸ ਜਿਹੜੀ ਚੱਲੀ ਹੋਈ ਹੈ, ਉਹਦੀ ਜਿਹੜੀ ਮੁਹਿੰਮ ਹੈ ਉਹਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਵੀ ਡਰੱਗ ਸਮਗਲਰ ਹੈਗੇ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਹੈਗੀ ਹੈ, with the help of civil administration ਜਿਹੜਾ ਇਲੀਗਲ ਪ੍ਰਾਪਰਟੀ ਹੈ ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ ਹੈ, ਜਿਹੜਾ ਡਰੱਗ ਮਨੀ ਤੋਂ ਬਣੀ ਹੋਈ ਹੈ, ਇਲੀਗਲ ਤਰੀਕੇ ਨਾਲ ਬਣੀ ਹੋਈ ਹੈ।
ਨੀਚੇ ਕਰ ਲਓ ਯਾਰ। ਯਾਰ ਨੀਚੇ ਕਰ ਲਓ ਜੀ। ਜੀ। ਸੀਪੀ ਸਾਹਿਬ, 12 ਘੰਟੇ ਚ ਦੂਜੀ ਕਾਰਵਾਈ ਜੋ ਇਹ ਦੇਖਣ ਨੂੰ ਮਿਲੀ ਹੈ, ਕੱਲ ਵੀ ਜੋ ਕੀ ਹੈ ਇੱਕ ਕਾਰਵਾਈ ਕੀਤੀ ਗਈ ਹੈ ਇਹੋ ਜਿਹੀ।
ਆਣੇ ਵਾਲੇ ਟਾਈਮ ਮੇ ਤੁਹਾਨੂੰ ਬਹੁਤ ਸੀ ਇਹੋ ਜਿਹੀ ਐਕਟੀਵਿਟੀਆਂ ਮਿਲਣਗੀਆਂ। ਜਿਹੜੇ ਵੀ ਬੰਦੇ ਇਨਵੋਲਵਡ ਹੈਗੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਆਣੇ
ਸਰ, ਇਸ ਕਾਰਵਾਈ
ਰਾਹੁਲ ਹੰਸ ਤੇ ਹੋਰ ਕਿੰਨੇ ਠਿਕਾਣੇ ਲੱਭੇ
ਵਾਲੇ ਟਾਈਮ
ਇਸ ਬਾਰੇ ਪੂਰੀ ਜਾਣਕਾਰੀ ਦੇ ਦਿਓ, ਰਾਹੁਲ ਹੰਸ ਬਾਰੇ ਪੂਰੀ
ਗਏ ਆ?
ਰਾਹੁਲ ਹੰਸ
ਜਾਣਕਾਰੀ ਦਿਓ।
ਚਹਿਲ ਬਾਰੇ ਕੁਝ, ਚਹਿਲ ਸਾਹਿਬ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਵੀ ਕੀ ਹੈਗੀ ਸਾਰੀ ਇਹ।
ਬਾਰੇ ਜਾਣਕਾਰੀ ਦੇ ਦਿਓ, ਕੌਣ ਸੀ, ਕਦੋਂ ਗ੍ਰਿਫਤਾਰ ਹੋਏ ਸੀ, ਕੀ ਕੀ ਤੋਂ ਬਰਾਮਦ?
ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਬਾਕੀ ਡਿਟੇਲ FIR ਤੁਹਾਨੂੰ ਇੱਕ ਬਰੀਫਿੰਗ ਮੇ ਅਸੀਂ ਦੇ ਦਾਂਗੇ।
ਜੀ।
ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ।
ਸ਼ਾਂਤ ਹੋ ਜਾਓ ਯਾਰ।
ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ 78 ਬੰਦੇ ਜਿਹੜੇ ਹੈਗੇ ਆ ਉਹ ਆਇਡੈਂਟੀਫਾਈ ਕੀਤੇ ਹੈਗੇ।
ਜੀ।
78 ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ 78 ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ 1 ਬਾਈ 1 ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜੇ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਜਿਸ ਨੂੰ ਦੱਸਿਆ ਜਾ
ਚਹਿਲ ਸਰ,
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ 12-15 ਸਾਲਾਂ 'ਚ 12 ਤੋਂ 15 FIR registered ਹੈਗੀ ਹੈ।
ਰਿਹਾ।
ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ FIR registered ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀਆਂ।
ਸਰ, ਜਿਹੜੇ
ਚਹਿਲ ਸਰ, ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹੱਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ ਜਿਹੜੇ ਹੈ ਉਹ।
ਯਾਰ ਥੋੜਾ ਥੱਲੇ ਕਰ ਲਓ ਯਾਰ, ਮੂੰਹ ਦੇ ਨਾਲ ਜੋੜਿਆ।
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ਼ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration, ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈਗਾ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ ਸਮਗਲਰਾਂ ਨੂੰ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਵਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ FIR registered ਕਰਤੀ, ਤੁਸੀਂ ਅੰਦਰ ਚਲੇ ਗਏ, ਫਿਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ ਹੋ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ।
ਅੱਜ ਕਿਤੇ ਹੋਰ ਵੀ ਕਾਰਵਾਈ ਕਰਨ ਜਾ ਰਹੇ ਆ ਜੀ?
Thank you so much.
ਸੀਪੀ ਸਾਹਿਬ, ਸੀਪੀ ਸਾਹਿਬ, ਇੱਕ ਮਿੰਟ। ਹਾਂਜੀ, ਸਵਾਲ।
ਸਰ, ਕੋਈ ਕਿਤੇ ਹੋਰ ਵੀ ਕਾਰਵਾਈ ਹੋ ਜਾ ਰਹੀ ਹੈ ਇਸ ਤੋਂ ਇਲਾਵਾ ਹੁਣ?
ਅੱਜ ਬਾਅਦ ਹੋਰ ਵੀ ਕਰ ਰਹੇ ਆ ਜੀ?
ਨਹੀਂ, ਇਹ ਮੈਂ ਵਹੀ ਕਹਿ ਰਿਹਾ ਨਾ, ਅਸੀਂ ਹਜੇ ਤੱਕ ਟੋਟਲ 78 ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ 1 ਬਾਈ 1 ਕਰਕੇ, ਐਸ ਪਰ ਪ੍ਰੋਸੀਜਰ ਸਾਰਾ ਅਸੀਂ ਅਡਾਪਟ ਕਰਕੇ
ਸਚਿਨ ਭਾਈ, ਅੱਗੇ ਰਹਿਣਾ।
ਸਰ, 78
ਚਲੋ
ਅਸੀਂ ਸਾਰਿਆਂ ਤੇ ਕਰ ਨਹੀਂ, ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ
ਲੁਧਿਆਣਾ ਦੀ ਨੇ ਸਾਰੇ?
ਸਾਰੇ ਸ਼ਹਿਰੀ ਏਰੀਆ 'ਚ ਨੇ ਜਾਂ ਦਿਹਾਤੀ 'ਚ ਵੀ ਨੇ?
ਹਜੇ ਤੱਕ ਨਹੀਂ, ਸਾਡਾ ਜਿਹੜਾ ਕਮਿਸ਼ਨਰੇਟ ਏਰੀਆ ਦੀ ਮੈਂ ਗੱਲ ਕਰ ਸਕਦਾ, ਕਮਿਸ਼ਨਰੇਟ ਏਰੀਆ ਦੇ ਅਸੀਂ 78 ਬੰਦੇ ਇਹੋ ਜਿਹੇ ਆਇਡੈਂਟੀਫਾਈ ਕੀਤੇ, ਅਸੀਂ ਸਾਰਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।
ਠੀਕ।
Thank.